ਕੌਣ ਕਹਿੰਦਾ Croatia ਦੇ ਵੀਜ਼ੇ ਨਹੀਂ ਲੱਗਦੇ? ਲੱਗਦੇ ਤਾਂ ਹੈ, ਪਰ ਸੈਵਨ ਸੀਜ਼ ਵਾਂਗੂ ਉਹ ਉਸ ਪ੍ਰੋਸੈਸ ਨੂੰ ਫੋਲੋ ਨਹੀਂ ਕਰਦੇ। ਅਸੀਂ Croatia ਦੇ ਵਿੱਚ ਪੂਰੇ ਚੰਗੀ ਤਰ੍ਹਾਂ ਪਹਿਲਾਂ ਕੰਮ ਕਰਕੇ ਦਿਖਾਏ ਨੇ, ਉਹਨਾਂ ਦੇ ਰਿਵਿਊ ਵੀਡੀਓ ਵੀ ਤੁਹਾਡੇ ਤੱਕ ਪਹੁੰਚਾਈਆਂ ਨੇ। ਅਸੀਂ ਇਦਾਂ ਹੀ ਕੰਮ ਕਰਦੇ ਹਾਂ, ਪਰ Croatia ਨੇ ਹੁਣ ਜਿਹੜੇ ਰੂਲ ਚੇਂਜ ਕੀਤੇ ਆ, ਉਹ ਕਿਸੇ ਨੂੰ ਪਤਾ ਨਹੀਂ। ਉਹਨਾਂ ਨੇ ਕੁਝ ਕੈਟਾਗਰੀਆਂ ਨੂੰ 3 ਮਹੀਨੇ ਲਈ ਸਟਾਪ ਕੀਤਾ। ਸੋ ਉਸ ਚੀਜ਼ ਨੂੰ ਅਸੀਂ ਸਮਝ ਕੇ ਨਵੇਂ ਅਸੀਂ ਕੇਸ ਅਪਲਾਈ ਕੀਤੇ ਸੀ ਹੋਟਲ ਲਾਈਨ ਦੇ ਵਿੱਚ। ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਅੱਜ ਵੀਜ਼ਾ ਲਿੱਤਾ। ਬਹੁਤ ਬਹੁਤ ਮੁਬਾਰਕਾਂ ਇਹਨਾਂ ਸਾਰਿਆਂ ਨੂੰ। ਹਰ ਇੱਕ ਕਲਾਇੰਟ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਜਦੋਂ ਕਿ ਅਸੀਂ ਕਹਿੰਦੇ ਆ ਮਹਾਰਾਜ ਨੇ ਸਾਨੂੰ ਵੀਜ਼ੇ ਦਿੱਤੇ ਚਿਣ ਕੇ, ਹਰ ਕਲਾਇੰਟ ਤੁਹਾਡੇ ਰੂਬਰੂ ਕਰਾਂਗੇ ਗਿਣ ਗਿਣ ਕੇ। ਇਸ ਕਲਾਇੰਟ ਨੇ ਸਾਡੇ ਕਹਿਣ ਤੇ ਹੋਟਲ ਲਾਈਨ ਦੇ ਵਿੱਚ ਕੇਸ ਅਪਲਾਈ ਕੀਤੇ, ਜੋ ਇਸ ਟਾਈਮ ਕੈਟਾਗਰੀਆਂ 3 ਮਹੀਨੇ ਲਈ Croatia ਨੇ ਓਪਨ ਕੀਤੀ ਹੈ, ਕਿਉਂਕਿ ਇਹਨਾਂ ਨੂੰ ਵੀਜ਼ਾ ਵੀ ਬਹੁਤ ਜਲਦੀ ਮਿਲ ਰਿਹਾ। ਜਲਦੀ ਪਰਮਿਟ ਆਉਣਗੇ, ਜਲਦੀ ਐਮਬੈਸੀ ਵਿੱਚ ਜਾਣਗੇ ਤੇ ਜਲਦੀ ਵੀਜ਼ੇ ਆਉਣਗੇ, ਕਿਉਂਕਿ ਹੋਟਲ ਲਾਈਨ ਦੇ ਵਿੱਚ ਸਾਡੇ ਕੋਲੇ ਕਲੀਨਰ ਦੀ ਜੌਬ, ਕਿਚਨ ਹੈਲਪਰ ਦੀ ਜੌਬ ਤੇ ਸ਼ੈਫ ਦੀ ਜੌਬ ਆ ਤੇ ਸੈਲਰੀ ਵੀ 800 ਤੋਂ ਲੈ ਕੇ 1200 ਯੂਰੋ ਆ, ਅਕੋਮੋਡੇਸ਼ਨ ਪ੍ਰੋਵਾਈਡਡ ਆ। ਸੋ ਜਲਦੀ ਜਲਦੀ ਆਓ, ਆਪਣਾ ਫਿਊਚਰ ਜਾ ਕੇ Croatia ਵਿੱਚ ਸੈਟਲ ਕਰ ਲਓ। 2026 ਉੱਥੇ ਜਾ ਕੇ ਮਨਾਓ। ਜਲਦੀ ਆਓ, ਜਲਦੀ ਜਾਓ, ਸੈਵਨ ਸੀ ਦੇ ਗੁਣ ਗਾਓ। ਧੰਨਵਾਦ।